Punjabi T V ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਅੱਜ ਦਾ ਲਾਈਵ ਪ੍ਰੋਗਰਾਮ ਦੇ ਵਿੱਚ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ C M ਮਾਨ ਦਾ ਵੱਡਾ ਐਕਸ਼ਨ ਤੇ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਨੂੰ ਇੱਥੇ ਕੀਤਾ ਅ, ਕੀਤੇ ਤਬਾਦਲੇ। ਤਾਂ ਦੱਸ ਦਈਏ ਕਿ ਇਸ ਵਿਸ਼ੇ ਦੇ ਉੱਤੇ ਗੱਲਬਾਤ ਵੀ ਕਰਾਂਗੇ, ਪਰ ਉਸ ਤੋਂ ਪਹਿਲਾਂ ਜਿਹੜਾ ਨੰਬਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਤਾਂ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ ਕਿ ਪੁਲਿਸ ਮੁਲਾਜ਼ਮਾਂ ਦੇ ਇੱਥੇ ਤਬਾਦਲੇ ਕੀਤੇ ਗਏ ਨੇ, ਹਾਲਾਂਕਿ ਇਹ ਤਬਾਦਲੇ ਇੱਥੇ ਕਿਹੜੇ ਕਾਰਨਾਂ ਕਰਕੇ ਕੀਤੇ ਗਏ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਪਰ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਸਰਗਰਮ ਹੋ ਚੁੱਕੀ ਹੈ ਤੇ ਹੁਣ ਪੰਜਾਬ ਸਰਕਾਰ ਦਾ ਇਹ ਵੱਡਾ ਇੱਥੇ ਜਿਹੜਾ ਫੈਸਲਾ ਨਿਕਲ ਕੇ ਸਾਹਮਣੇ ਆਇਆ ਹੈ, ਵੱਡਾ ਐਕਸ਼ਨ ਆਪਾਂ ਕਹਿ ਸਕਦੇ ਹਾਂ ਕਿ ਦਸ ਹਜ਼ਾਰ ਪੁਲਿਸ ਮੁਲਾਜ਼ਮ ਜਿਹੜੇ ਨੇ, ਇਹਨਾਂ ਦੀ ਤਬਦੀਲੀਆਂ ਕੀਤੀਆਂ ਗਈਆਂ ਨੇ, ਤਬਾਦਲੇ ਇੱਥੇ ਕੀਤੇ ਗਏ ਨੇ। ਤਾਂ ਇਸ ਦਾ ਕਿੰਨਾ ਕੁ ਅਸਰ ਹੋਵੇਗਾ ਪੰਜਾਬ ਦੇ ਵਿੱਚ ਜਾਂ ਕਿੰਨਾ ਕੁ ਪੁਲਿਸ ਪ੍ਰਸ਼ਾਸਨ ਦੇ ਵਿੱਚ ਇਹਨਾਂ ਚੀਜ਼ਾਂ ਦੇ ਨਾਲ ਸੁਧਾਰ ਦੇਖਣ ਨੂੰ ਮਿਲੇਗਾ, ਇਹ ਵੀ ਇੱਥੇ ਬਹੁਤ ਵੱਡੀ ਗੱਲ ਹੈ। ਤਾਂ ਜੇਕਰ ਆਪਾਂ ਗੱਲ ਕਰੀਏ ਕਿ ਇਹ ਤਬਾਦਲੇ ਆਖਿਰ ਕਿਉਂ ਕੀਤੇ ਗਏ ਨੇ, ਤਾਂ ਇਸ ਦੇ ਵੱਖ-ਵੱਖ ਜਿਹੜੇ ਕਾਰਨ ਨਿਕਲ ਕੇ ਸਾਹਮਣੇ ਆ ਰਹੇ ਨੇ, ਇੱਥੇ ਜਿਹੜੇ ਕਿਆਸ ਲਗਾਏ ਜਾ ਰਹੇ ਨੇ, ਕਿਉਂਕਿ ਕੁਝ ਕੁ ਲੋਕਾਂ ਦਾ ਇੱਥੇ ਕਹਿਣਾ ਹੈ ਕਿ ਇਹ ਤਬਾਦਲੇ ਜਿਹੜੇ ਨੇ ਕਿਤੇ ਨਾ ਕਿਤੇ ਨਸ਼ੇ ਵਧਣ ਦੇ ਕਾਰਨ ਕੀਤੇ ਜਾ ਰਹੇ ਨੇ। ਪਰ ਹਾਲਾਂਕਿ ਇਹ ਤਾਂ ਲੋਕਾਂ ਦੇ ਕਿਆਸ ਨੇ, ਪਰ ਜੇਕਰ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਵਾਕਈ ਕੰਮ ਜਿਹੜਾ ਹੈ, ਪੁਲਿਸ ਪ੍ਰਸ਼ਾਸਨ ਦੇ ਉੱਤੇ ਬਹੁਤ ਜਿਹੜੇ ਸਵਾਲ ਵੀ ਚੁੱਕੇ ਜਾਂਦੇ ਨੇ ਕਿ ਕੰਮ ਇੱਥੇ ਨਹੀਂ ਪ੍ਰੋਪਰ ਢੰਗ ਨਾਲ ਹੁੰਦਾ, ਤਾਂ ਇੱਥੇ ਇਹ ਚੀਜ਼ਾਂ ਹੁਣ ਦੇਖਣ ਵਾਲੀਆਂ ਹੋਣਗੀਆਂ ਕਿ ਇੱਥੇ ਕਿੰਨਾ ਕੁ ਸੁਧਾਰ ਹੋਵੇਗਾ। ਜੇਕਰ ਗੱਲ ਕਰੀਏ ਕਿ ਪੁਲਿਸ ਮੁਲਾਜ਼ਮਾਂ ਦੇ ਇੱਥੇ ਤਬਾਦਲੇ ਕੀਤੇ ਗਏ ਨੇ, ਇਹਨਾਂ ਤਬਾਦਲਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਇਹਨਾਂ ਦਾ ਅਸਰ ਦੇਖਣ ਨੂੰ ਮਿਲੇਗਾ ਪੰਜਾਬ ਦੇ ਲੋਕਾਂ ਦੇ ਉੱਤੇ ਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ, ਇਹ ਵੀ ਆਉਣ ਵਾਲਾ ਸਮਾਂ ਇੱਥੇ ਤੈਅ ਕਰੇਗਾ। ਪਰ ਫਿਲਹਾਲ ਦੀ ਘੜੀ ਇਹ ਅੱਜ ਦੀ ਵੱਡੀ ਵੀ ਖਬਰ ਸੀ ਕਿ ਇੱਥੇ ਜਿਹੜੇ ਟਰਾਂਸਫਰ ਨੇ ਉਹ ਕੀਤੇ ਗਏ ਨੇ। ਹਾਲਾਂਕਿ ਇੱਥੇ ਨਸ਼ੇ ਦੇਖੋ ਪੰਜਾਬ ਦੇ ਵਿੱਚ ਕਿੰਨੇ ਵੱਧ ਰਹੇ ਨੇ ਤੇ ਦੂਸਰੇ ਪਾਸੇ ਪੁਲਿਸ ਮੁਲਾਜ਼ਮ ਕਿਸ ਢੰਗ ਦੇ ਨਾਲ ਕੰਮ ਕਰਦੇ ਸੀ, ਕਿਸ ਢੰਗ ਦੇ ਨਾਲ ਲੋਕਾਂ ਨੂੰ ਹੈਂਡਲ ਕਰਦੇ ਸੀ, ਇਹ ਵੀ ਇੱਥੇ ਵੱਡੀ ਗੱਲ ਸੀ। ਕਿਉਂਕਿ ਜੇਕਰ ਦੇਖਿਆ ਜਾਏ ਤਾਂ ਇੱਥੇ ਸਭ ਤੋਂ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਵੱਡਾ ਐਕਸ਼ਨ C M ਮਾਨ ਦਾ ਹੈ। ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੀ ਇੱਥੇ ਜਿਹੜੀ ਟਰਾਂਸਫਰ ਹੈ ਉਹ ਕੀਤਾ ਗਿਆ ਹੈ। ਤੇ ਜੇਕਰ ਗੱਲ ਕਰੀਏ ਇੱਥੇ ਭਗਵੰਤ ਮਾਨ ਦੇ ਵੱਲੋਂ ਇੱਕ ਹੋਰ ਜਿਹੜਾ ਇਹ ਐਕਸ਼ਨ ਲਿੱਤਾ ਗਿਆ ਹੈ ਕਿ ਜੇਕਰ ਕੋਈ ਵੀ ਪੁਲਿਸ ਮੁਲਾਜ਼ਮ ਇੱਥੇ ਨਸ਼ੇ ਦੇ ਨਾਲ ਫੜਿਆ ਜਾਂਦਾ ਹੈ ਤਾਂ ਤੁਰੰਤ ਉਸ ਨੂੰ ਇੱਥੇ ਸਸਪੈਂਡ ਕੀਤਾ ਜਾਵੇਗਾ। ਤਾਂ ਹਾਲਾਂਕਿ ਇਹ ਚੀਜ਼ਾਂ ਅੱਗੇ ਜਾ ਕੇ ਕਿੰਨਾ ਕੁ ਕੰਮ ਕਰਦੀਆਂ ਨੇ, ਕਿੰਨਾ ਕੁ ਲੋਕਾਂ ਦੇ ਫਾਇਦੇ ਵਿੱਚ ਆਉਂਦੀਆਂ ਨੇ, ਇਹ ਆਉਣ ਵਾਲਾ ਵਕਤ ਹੀ ਇੱਥੇ ਤੈਅ ਕਰੇਗਾ। ਕਿਉਂਕਿ ਹਮੇਸ਼ਾ ਹੀ ਪੰਜਾਬ ਸਰਕਾਰ ਕੋਈ ਨਾ ਕੋਈ ਜਿਹੜਾ ਫੈਸਲਾ ਹੈ ਇੱਥੇ ਲੈਂਦੀ ਤਾਂ ਹੈ, ਪਰ ਇਹ ਫੈਸਲੇ ਜਿਹੜੇ ਨੇ ਹਾਲਾਂਕਿ ਕਿੰਨੇ ਕੁ ਲੋਕਾਂ ਦੇ ਲਈ ਚੰਗੇ ਢੰਗ ਦੇ ਨਾਲ ਇੱਥੇ ਕੰਮ ਆਉਂਦੇ ਨੇ, ਇਹ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਕਿਉਂਕਿ ਜਿੱਦਾਂ ਪਹਿਲਾਂ ਵੀ ਆਪਾਂ ਦੇਖਿਆ ਹੀ ਹੈ ਕਿ ਸੜਕ ਸੁਰੱਖਿਆ ਫੋਰਸ ਵੀ ਬਣਾਈ ਗਈ ਸੀ, ਹਾਲਾਂਕਿ ਇਹ ਹੁਣ ਇੱਥੇ ਕਿੰਨਾ ਕੁ ਕੰਮ ਕਰ ਰਹੀ ਹੈ, ਇਹ ਵੀ ਇਸ ਤੇ ਵੀ ਵੱਡੇ ਸਵਾਲ ਨੇ। ਤੇ ਹੁਣ ਜਿਹੜਾ ਇਹ ਨਵਾਂ ਐਲਾਨ ਕੀਤਾ ਗਿਆ ਹੈ, ਨਵਾਂ ਫੈਸਲਾ C M ਮਾਨ ਦੇ ਵੱਲੋਂ ਲਿੱਤਾ ਗਿਆ ਹੈ ਕਿ ਇੱਥੇ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਤਾਂ ਕੀਤੇ ਗਏ ਨੇ, ਪਰ ਇੱਥੇ ਤਬਾਦਲੇ ਵਾਕਈ ਨਸ਼ੇ ਨੂੰ ਰੋਕਣ ਦੇ ਲਈ ਜਾਂ ਫਿਰ ਹੋਰ ਚੀਜ਼ਾਂ ਉੱਤੇ ਕੰਟਰੋਲ ਕਰਨ ਦੇ ਲਈ ਕੀਤੇ ਗਏ ਨੇ। ਹਾਲਾਂਕਿ ਇਹਨਾਂ ਉੱਤੇ ਵੀ ਜਿਹੜੀ ਚਰਚਾ ਹੈ ਅਜੇ ਤੱਕ ਬਣੀ ਹੋਈ ਹੈ। ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਇੱਥੇ C M ਮਾਨ ਦਾ ਵੱਡਾ ਇਹ ਐਕਸ਼ਨ ਹੈ ਨਿਕਲ ਕੇ ਸਾਹਮਣੇ ਆਇਆ ਹੈ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਜਿੱਦਾਂ ਕਿ ਨਸ਼ੇ ਵੀ ਵੱਧ ਰਹੇ ਨੇ, ਤਾਂ ਲੋਕਾਂ ਦੇ ਸਵਾਲ ਜਿਹੜੇ ਹੁੰਦੇ ਨੇ ਸਰਕਾਰਾਂ ਦੇ ਉੱਤੇ ਹੁੰਦੇ ਨੇ, ਤਾਂ ਸਰਕਾਰਾਂ ਕਿਤੇ ਨਾ ਕਿਤੇ ਲੋਕਾਂ ਦੇ ਸਵਾਲਾਂ ਦੇ ਵਿੱਚ ਘਿਰ ਜਾਂਦੀਆਂ ਨੇ। ਤਾਂ ਇੱਥੇ ਜੇਕਰ ਗੱਲ ਕਰੀਏ ਕਿ ਬਹੁਤ ਵੱਡਾ ਇਹ ਐਲਾਨ ਇੱਥੇ ਕੀਤਾ ਗਿਆ ਹੈ, ਤਾਂ ਅੱਜ ਦੀ ਸਭ ਤੋਂ ਵੱਡੀ ਖਬਰ ਵੀ ਸੀ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹਾਲਾਂਕਿ ਸਰਕਾਰ ਜਿਹੜੀ ਹੈ, ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਸਰਕਾਰ ਬਹੁਤ ਦੇਰ ਤੱਕ ਜਾਗਦੀ ਹੈ। ਜਦੋਂ ਵੋਟਾਂ ਹੁੰਦੀਆਂ ਨੇ ਤਾਂ ਵੋਟਾਂ ਦੇ ਚੱਲਦੇ ਹੀ ਇੱਥੇ ਕਿਤੇ ਨਾ ਕਿਤੇ ਕੋਈ ਵੀ ਜਿਹੜਾ ਫੈਸਲਾ ਹੈ ਉਹ ਲਿਆ ਜਾਂਦਾ ਹੈ, ਪਰ ਹੁਣ ਇਹ ਫੈਸਲਾ ਕਿੱਦਾਂ ਇੱਥੇ ਕੰਮ ਕਰੇਗਾ, ਇਹ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਤਾਂ ਇੱਥੇ ਕਿਤੇ ਨਾ ਕਿਤੇ ਇਹ ਫੈਸਲਾ ਲੋਕਾਂ ਦੇ ਕਿਸ ਤਰ੍ਹਾਂ ਕੰਮ ਆਉਂਦਾ ਹੈ, ਇਹ ਵੀ ਹਾਲਾਂਕਿ ਸਵਾਲ ਬਣਿਆ ਹੋਇਆ ਹੈ। ਪਰ ਇੱਥੇ ਜੇਕਰ ਗੱਲ ਕਰੀਏ ਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਇੱਥੇ ਤਬਾਦਲੇ ਕੀਤੇ ਗਏ ਨੇ, ਤਾਂ ਹੁਣ ਪੁਲਿਸ ਮੁਲਾਜ਼ਮਾਂ ਤੇ ਕਿੰਨਾ ਕੁ ਅਸਰ ਹੋਵੇਗਾ, ਕਿੰਨੇ ਕੁ ਚੰਗੇ ਢੰਗ ਦੇ ਨਾਲ ਉਹ ਲੋਕਾਂ ਦੇ ਕੰਮ ਇੱਥੇ ਕਰਦੇ ਨੇ, ਇਹ ਵੀ ਇੱਥੇ ਸਵਾਲ ਹੈ। ਤਾਂ ਸਾਡੇ ਨਾਲ ਇੱਕ ਕਾਲਰ ਵੀ ਬਣੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ।
ਮੈਡਮ, ਮਾੜਾ ਜਿਹਾ ਬਾਅਦ ਚ ਕਰਦਾ।
ਹੈਲੋ, ਆ ਜਿਹੜਾ ਕਾਲ ਹੈ ਸ਼ਾਇਦ ਉਹ ਡਿਸਕਨੈਕਟ ਹੋ ਗਿਆ ਹੈ। ਤਾਂ ਇੱਥੇ ਜੇਕਰ ਆਪਾਂ ਗੱਲ ਕਰੀਏ, ਇੱਥੇ ਫਿਰ ਤੋਂ ਉਹੀ ਸਵਾਲ ਨੇ ਕਿ ਜੇਕਰ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਸਭ ਤੋਂ ਵੱਧ ਹੁਣ ਇਹਨਾਂ ਫੈਸਲਿਆਂ ਦੀ ਹਾਲਾਂਕਿ ਸਰਾਹਨਾ ਕਰ ਰਹੇ ਨੇ, ਪਰ ਜੇਕਰ ਗੱਲ ਕਰੀਏ ਕਿ ਬਹੁਤ ਵੱਡਾ ਇਹ ਐਕਸ਼ਨ ਲਿਆ ਗਿਆ ਹੈ, ਬਹੁਤ ਵੱਡਾ ਇਹ ਫੈਸਲਾ ਲਿਆ ਗਿਆ ਹੈ, ਤਾਂ ਇਸ ਦੇ ਉੱਤੇ ਵੀ ਗੱਲ ਕਰਾਂਗੇ। ਇੱਥੇ ਕਾਲ ਸਾਡੇ ਕੋਲ ਆ ਰਹੀਆਂ ਨੇ ਪਰ ਡਿਸਕਨੈਕਟ ਹੋ ਰਹੀਆਂ ਨੇ। ਹਾਲਾਂਕਿ ਜਿਹੜੇ ਕਾਲਰ ਨੇ ਉਹ ਵੀ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਵੀ ਜਿਹੜਾ ਲਾਈਵ ਪ੍ਰੋਗਰਾਮ ਦਾ ਇਸ ਇਹ ਵਿਸ਼ਾ ਅਸੀਂ ਲੈ ਕੇ ਆਏ ਹਾਂ, ਇਸ ਤੇ ਸਾਨੂੰ ਕਾਲ ਕਰ ਸਕਦੇ ਹੋ ਤੇ ਗੱਲਬਾਤ ਕਰ ਸਕਦੇ ਹੋ। ਇੱਕ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸਿੰਘ ਬੋਲਦਾ ਜੀ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਬਹੁਤ ਬਹੁਤ ਧੰਨਵਾਦ ਮੈਡਮ। ਮੈਂ ਤੁਹਾਡਾ ਪ੍ਰੋਗਰਾਮ ਦੇਖ ਰਿਹਾ ਸੀਗਾ, ਮੇਰੇ ਮੈਂ ਕੋਲ ਕਰ ਮਿਲ ਨਹੀਂ ਰਿਹਾ ਸੀਗਾ ਨੈਟਵਰਕ ਤੋਂ।
ਹਾਂਜੀ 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 ਉਹ ਅੱਜ ਕਾਲ ਦੇ ਵਿੱਚ ਇੱਥੇ ਕਿਤੇ ਨਾ ਕਿਤੇ ਡਿਸਕਨੈਕਟ ਹੋਈ ਜਾ ਰਹੇ ਨੇ।
ਜੀ ਜੀ ਮੈਡਮ। ਮੈਡਮ, ਜਿਹੜਾ ਵਿਸ਼ਾ ਹੈ ਕਿ ਅੱਜ ਦਾ ਕਿ ਪੰਜਾਬ C M ਮਾਨ ਨੇ ਐਕਸ਼ਨ ਲਿਆ ਤੇ ਦਸ ਹਜ਼ਾਰ ਮੁਲਾਜ਼ਮ ਤਬਾਦਲੇ ਕੀਤੇ ਗਏ ਨੇ, ਤੇ ਸ਼ਾਇਦ ਮੈਨੂੰ ਲੱਗਦਾ ਇਹ ਜੋ ਮੇਰੇ ਆ ਦੱਸਿਆ ਕਿ ਭਗਵੰਤ ਮਾਨ ਨੂੰ ਤਿੰਨ ਸੀਟਾਂ ਆਈਆਂ ਨੇ ਨਾ, ਤੁਸੀਂ ਦੇਖਿਆ ਹੋਣਾ, ਉਹਦੇ ਕਰਕੇ ਥੋੜਾ
ਜੀ। ਹੂੰ ਜੀ। ਹੂੰ ਹੂੰ ਜੀ। ਦੇਖੋ, ਹਾਲਾਂਕਿ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਤਿੰਨ ਸੀਟਾਂ ਮਿਲਣ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਸਖਤਾਈ ਹੈ ਕੀਤੀ ਜਾ ਰਹੀ ਹੈ, ਪਰ ਹਾਲਾਂਕਿ ਇਹ ਕਿੰਨੇ ਕੁ ਦਿਨਾਂ ਦੇ ਲਈ ਕੀਤੀ ਗਈ ਹੈ ਜਾਂ ਕਿਸ ਤਰੀਕੇ ਦੇ ਨਾਲ ਕੀਤੀ ਗਈ ਹੈ, ਹਾਲੇ ਤੱਕ ਇੱਥੇ ਆਪਾਂ ਕਹਿ ਨਹੀਂ ਸਕਦੇ।
ਕੀ ਕਰਨਾ। ਗੱਲ ਹੋਈ ਹੈ ਮੈਮ, ਦੇਖੋ ਅਗਰ ਤਬਾਦਲੇ ਹੋਏ, ਇਹ ਪਹਿਲਾਂ ਕਿਉਂ ਨਹੀਂ ਹੋਏ?
ਹੂੰ ਜੀ ਜੀ ਬਿਲਕੁਲ।
ਦੋ ਸਾਲ ਹੀ ਕਿਉਂ ਤਬਾਦਲੇ ਕੀਤੇ ਗਏ ਜਾਂ ਕਿਉਂ ਸਰਕਾਰ ਪੁਲਿਸ ਨੂੰ ਇੰਨਾ ਐਕਸ਼ਨ ਤੇ ਲਿਆਉਣਾ ਪਿਆ?
ਹੂੰ
ਅਗਰ ਤੁਸੀਂ ਐਕਸ਼ਨ ਪਹਿਲਾਂ ਲੈ ਲੈਂਦੇ ਤਾਂ ਜੋ ਨਸ਼ਾ ਰਿਹਾ, ਗੁੰਡਾਗਰਦੀ ਹੈ ਜਾਂ ਨੇ, ਤਾਂ ਤੁਹਾਡੀ ਆਨਸਰ ਤੇ ਆਨਸਰ ਹੀ ਪਤਾ ਚੱਲ ਜਾਣਾ ਚਾਹੀਦਾ ਸੀ।
ਹੂੰ ਜੀ।
ਕਿਉਂਕਿ ਦੇਖੋ, ਮੁਲਾਜ਼ਮ ਉਹੀ ਨੇ, ਤੁਸੀਂ ਚਾਹੇ ਇੱਕ ਮੁਲਾਜ਼ਮ ਨੂੰ ਕਿਤੇ ਵੀ ਡਿਊਟੀ ਐਟੀਟਿਊਡ ਉਹਦਾ ਕੰਮ ਕਰਨ ਦਾ ਤਰੀਕਾ ਉਹੀ ਰਿਹਾ ਨਾ।
ਹੂੰ ਜੀ।
ਜੇ ਉਹ ਬੰਦਾ ਉਹ ਕੰਮ ਕਰ ਸਕਦਾ ਤਾਂ ਜਿੱਥੇ ਤੁਸੀਂ ਲਾਓਗੇ, ਇੱਥੇ ਕੀ ਗਰੰਟੀ ਹੈ ਕਿ ਉਹ ਕੰਮ ਕਰ ਲੇਗਾ?
ਹੂੰ ਹਾਂਜੀ।
ਠੀਕ ਹੈ ਨਾ ਜੀ? ਜੇ ਆਪਾਂ ਇਹ ਗੱਲ ਕਹਿੰਦੇ ਕਿ ਪੰਜਾਬ ਪੁਲਿਸ ਦੀ ਮਿਲ ਭਗਤ ਨਾਲ ਨਸ਼ੇ ਵਿਕ ਰਹੇ ਨੇ, ਗੁੰਡਿਆਂ ਨੂੰ ਇੱਕ ਤਰ੍ਹਾਂ ਦੀ ਸ਼ਹਿ ਮਿਲਦੀ ਹੈ, ਉਹ ਤਾਂ ਉੱਥੇ ਵੀ ਉਹੀ ਕੰਮ ਕਰਨਗੇ।
ਹੂੰ ਜੀ ਬਿਲਕੁਲ। ਦੇਖੋ, ਪੰਜਾਬ ਪੁਲਿਸ ਹਮੇਸ਼ਾ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਸੀ ਤੇ ਲੋਕ ਹਮੇਸ਼ਾ ਹੀ ਜਿਹੜੇ ਇੱਥੇ ਸਵਾਲ ਸੀ ਉਹ ਚੁੱਕਦੇ ਵੀ ਸੀ ਕਿ ਇੱਥੇ ਪੁਲਿਸ ਪ੍ਰਸ਼ਾਸਨ ਚੰਗੇ ਢੰਗ ਦੇ ਨਾਲ ਕੰਮ ਨਹੀਂ ਕਰ ਰਿਹਾ। ਤਾਂ ਹੁਣ ਫਿਲਹਾਲ ਇੱਥੇ ਜਿਹੜੇ ਤਬਾਦਲੇ ਕੀਤੇ ਗਏ ਨੇ, ਕੀ ਲੱਗਦਾ ਹੈ ਕਿ ਇਹਨਾਂ ਦਾ ਅਸਲ ਕਾਰਨ ਕੀ ਹੋ ਸਕਦਾ ਹੈ?
ਦੇਖੋ ਜੀ, ਗੱਲ ਇਹ ਹੈ ਕਿ ਮੈਂ ਤੁਹਾਨੂੰ ਉਹੀ ਗੱਲ ਪਹਿਲਾਂ ਕਿਹਾ ਸੀ, ਇਹ ਸਰਕਾਰ ਬੌਂਦਲੀ ਜੀ।
ਹੂੰ ਜੀ।
ਉਹਨੂੰ ਇਹ ਲੱਗਦਾ ਕਿ ਦੇਖੋ, ਜੋ ਪੰਜਾਬ ਦੇ ਮਸਲੇ ਉਹ ਤਾਂ ਐਤਕੀ ਪੰਜਾਬ ਸਰਕਾਰ ਨੇ ਦੇਖੇ ਹੀ ਨਹੀਂ।
ਹੂੰ ਜੀ।
ਭਗਵੰਤ ਮਾਨ ਸਾਹਿਬ ਤਾਂ ਬਸ ਉਹੀ ਲੱਗਦਾ ਜੀ ਪਾਰਟੀ ਨੂੰ ਚਮਕਾਉਣ ਦੇ ਚੱਕਰ 'ਚ ਕੇਜਰੀਵਾਲ ਨੂੰ ਰੈਲੀ ਕਰ ਕਿ ਪੰਜਾਬ ਦਾ ਜਿਹੜਾ ਜਿਹੜਾ ਕਰਕੇ ਪੰਜਾਬ ਨੇ ਨੂੰ ਬਾਨਵੇਂ ਬੰਦਿਆਂ ਦਾ
ਹੂੰ ਹੂੰ ਜੀ
ਫਸਟ ਵਾਰ ਬਣੇ ਨੇ, ਜਿਹਨਾਂ ਦਾ ਕੋਈ ਜਾਣਦਾ ਹੀ ਨਹੀਂ ਸੀਗਾ, ਜਿਹਨਾਂ ਨੂੰ ਕੋਈ ਮੈਨੂੰ ਲੱਗਦਾ ਕੋਈ ਬੰਦਿਆਂ ਨੂੰ ਕੋਈ ਸਰਪੰਚ ਵੀ ਖੜਾਉਂਦੇ ਤਾਂ ਸ਼ਾਇਦ ਜਿੱਤ ਪਾਉਂਦੇ।
ਹੂੰ ਜੀ। ਹੂੰ
ਕਿਤੇ ਨਾ ਕਿਤੇ ਲੋਕਾਂ ਨੇ ਉਹ ਬੰਦਿਆਂ ਤੇ ਯਕੀਨ ਜਤਾਇਆ, ਉਹ ਬੰਦਿਆਂ ਨੂੰ ਐਮ ਐਲ ਏ ਬਣਾਇਆ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਕੰਮ ਕਰਨ ਦਾ ਉਹਨਾਂ ਨੌਲੇਜ ਨਹੀਂ ਸੀ, ਤਜਰਬਾ ਸੀ ਨਾ, ਉਹਨਾਂ ਨੂੰ ਇਹ ਪਤਾ ਸੀਗਾ ਸਾਡੇ ਰਾਈਟ ਕੀ ਨੇ।
ਬਿਲਕੁਲ। ਹੂੰ ਜੀ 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 ਬਿਲਕੁਲ। ਦੇਖੋ, ਬਿਲਕੁਲ ਬਿਲਕੁਲ। ਤੇ ਹਾਲਾਂਕਿ ਇਹ ਫੈਸਲਾ ਅੱਗੇ ਜਾ ਕੇ ਲੋਕਾਂ ਦੇ ਲਈ ਕਿੰਨਾ ਕੁ ਚੰਗਾ ਰਹੇਗਾ, ਇਸ ਉੱਤੇ ਕੀ ਕਹਿ ਸਕਦੇ ਹਾਂ? ਕਿਉਂਕਿ ਲੋਕਾਂ ਵੱਲੋਂ ਹੀ ਇਹ ਜਿਹੜੇ ਲਗਾਤਾਰ ਆਪਣੇ ਕੋਲ ਸਵਾਲ ਵੀ ਆਉਂਦੇ ਨੇ, ਤਾਂ ਇੱਥੇ ਵੀ ਲੋਕ ਜਿਹੜੇ ਆਪਾਂ ਨੂੰ ਵੱਧ ਤੋਂ ਵੱਧ ਜਿਹੜੇ ਕਮੈਂਟ ਵੀ ਕਰਦੇ ਨੇ ਜਾਂ ਸਵਾਲ ਆਪਣੇ ਦੱਸਦੇ ਨੇ, ਉਹੀ ਲੋਕਾਂ ਦੇ ਕਿਆਸ ਨੇ ਕਿ ਇੱਥੇ ਸ਼ਾਇਦ ਨਸ਼ਾ ਜਿਹੜਾ ਹੈ ਬਹੁਤ ਜ਼ਿਆਦਾ ਵਿਕਦਾ ਹੈ ਪੰਜਾਬ ਦੇ ਵਿੱਚ, ਜਾਂ ਉਸਦੇ ਕਰਕੇ ਤਬਾਦਲੇ ਹੋਏ ਨੇ, ਜਾਂ ਫਿਰ ਇੱਥੇ ਲੋਕ ਲਿਖਦੇ ਨੇ ਕਿ ਵੱਧ ਤੋਂ ਵੱਧ ਜਦੋਂ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਨੇ, ਹਾਲਾਂਕਿ ਉਹਨਾਂ ਦਾ ਇੱਕ ਚੈਨ ਬਣ ਜਾਂਦਾ ਹੈ ਜਿਸ ਦੇ ਚੱਲਦੇ ਫਿਰ ਉਹ ਕੰਮ ਕਰਨਾ ਥੋੜਾ ਘੱਟ ਕਰ ਦਿੰਦੇ ਨੇ।
ਬਿਲਕੁਲ ਜੀ, ਬਿਲਕੁਲ
ਤਾਂ ਅਜਿਹੀਆਂ ਜਿਹੜੀ ਗੱਲਾਂ ਵੀ ਨੇ ਉਹ ਵੀ ਲੋਕਾਂ ਵੱਲੋਂ ਇੱਥੇ ਕਹੀਆਂ ਜਾ ਰਹੀਆਂ ਨੇ।
ਬਿਲਕੁਲ। ਦੇਖੋ ਜੀ, ਗੱਲ ਇਹ ਹੈ ਕਿ ਜਦੋਂ ਕੋਈ ਬੰਦਾ ਪੋਸਟ ਹੁੰਦਾ ਹੈ ਜਾਂ ਜੋਬ ਲੱਗਦਾ ਹੈ, ਉਹ ਕਿ ਲੋਕਲ ਬੰਦਿਆਂ ਦੇ ਟੱਚ, ਚਾਹੇ ਉਹ ਹੋਣ
ਹੂੰ ਜੀ ਹੂੰ
ਹੋਣ ਜਾਂ ਗੈਂਗਸਟਰ ਹੋਣ, ਕਿ ਉਹ ਲਿੰਕ।
ਜੀ
ਉਹੀ ਗੱਲ ਹੈ ਜੀ ਕਿ ਉਹ ਆਪਣੇ ਤੇ ਪੈਸੇ ਤੇ ਉਹਨਾਂ ਨੂੰ ਕਰਦੇ ਨੇ।
ਹੂੰ
ਜੇ ਮੰਤਰੀ ਹੈ, ਮੰਤਰੀ ਲੋਕ ਉਹ ਆਪਣੀ ਪਹੁੰਚ ਬਣਾ ਲੈਂਦੇ ਨੇ ਦੋ ਨੰਬਰ ਦੇ ਬੰਦੇ ਨੂੰ, ਚਾਹੇ ਨਸ਼ਾ ਵੇਚਣ ਵਾਲਾ ਹੈ, ਗੈਂਗਸਟਰ ਹੈ, ਲੁੱਟਾਂ ਖੋਹਾਂ ਕਰਨ ਵਾਲਾ ਹੈ।
ਹੂੰ
ਕਿਉਂਕਿ ਉਦੋਂ ਬਾਅਦ ਕੀ ਹੈ ਕਿ ਪੰਜਾਬ ਪੁਲਿਸ ਤੇ ਦਬਾਅ ਵੀ ਹੁੰਦਾ ਤੇ ਉਹਨਾਂ ਨੂੰ ਐ ਹੁੰਦਾ ਕਿ ਯਾਰ ਕਿ ਛੱਡਣਾ ਪੈਣਾ ਹੀ ਹੈ ਜਦ ਸੇਵਾ ਨਹੀਂ ਕਰਦੇ।
ਜੀ। ਹੂੰ
ਉਹ ਸੇਵਾ ਤੁਸੀਂ ਅਗਰ ਆਪਾਂ ਗੱਲ ਕਰੀਏ, ਮੈਂ ਇੱਕ ਆਪਾਂ ਵੀ ਮੇਰੇ ਵੀ ਆਪਣੇ ਕੁਝ ਬੰਦੇ ਮੁਲਾਜ਼ਮ ਨੇ, ਉਹਨਾਂ ਦੀ ਗੱਲਬਾਤ ਦਾ ਤਰੀਕਾ ਬੜਾ ਅਜੀਬ ਹੈ।
ਜੀ ਬਿਲਕੁਲ। ਹੂੰ
ਉਹ ਐਂ ਲੱਗਦਾ ਕਿ ਪਤਾ ਨਹੀਂ ਉਹਨਾਂ ਨੂੰ ਕੀ ਹੈ, ਕੀ ਇੱਕ ਸ਼ੈ ਹੈ, ਅਸੀਂ ਕੀ ਕੰਮ ਕਰ ਰਹੇ ਹਾਂ।
ਜੀ। ਹੂੰ।
ਇੱਕ ਬੜਾ ਦਹਿਸ਼ਤ ਮਾਹੌਲ ਆ, ਮਾਹੌਲ ਬਣਾਇਆ।
ਜੀ।
ਪਬਲਿਕ ਨੂੰ ਡਰਾਉਂਦੇ ਨੇ, ਗਰੀਬ ਬੰਦੇ ਨੂੰ ਡਰਾਉਂਦੇ ਨੇ, ਅਮੀਰ ਬੰਦੇ ਪੈਰੀਂ ਹੱਥ ਲਾਉਣ ਜਾਂਦੇ ਨੇ ਉਹ।
ਹੂੰ। ਬਿਲਕੁਲ ਬਿਲਕੁਲ। ਦੇਖੋ,
ਮਾਰਦੇ ਨੇ ਉਹਨਾਂ ਨੂੰ ਥਾਣਿਆਂ 'ਚ, ਵਧੀਆ ਬਾਈ ਚਾਰ ਥਾਣੇ ਬਾਗ ਵੀ ਗਏ ਕੇਸ ਹੋਏ, ਉਹਨਾਂ ਨੂੰ ਚਾਇਆ ਜਾਂਦਾ।
ਹੂੰ।
ਇਹ ਅੱਖੀਂ ਦੇਖਿਆ ਤੇ ਜੇ ਆਪਾਂ
ਜੀ ਬਿਲਕੁਲ। ਦੇਖੋ, ਕੁਝ ਕੁ ਜਿਹੜੇ ਲੋਕ ਆਪਾਂ ਨੂੰ ਵੀ ਦੱਸਦੇ ਨੇ ਕਿ ਇੱਥੇ ਕਿਤੇ ਨਾ ਕਿਤੇ ਜੇਲ੍ਹਾਂ ਦੇ ਵਿੱਚ ਵੀ ਜਿਹੜਾ ਸਿਸਟਮ ਚੱਲ ਰਿਹਾ ਹੁੰਦਾ ਹੈ ਜਾਂ ਪੁਲਿਸ ਕਰਮਚਾਰੀ ਜਿੱਦਾਂ ਦਾ ਸਿਸਟਮ ਇਹਨਾਂ ਨੇ ਬਣਾਇਆ ਹੁੰਦਾ ਹੈ, ਹਾਲਾਂਕਿ ਇਹ ਕਿੰਨਾ ਕੁ ਸੱਚ ਹੈ ਜਾਂ ਕਿੰਨਾ ਕੁ ਝੂਠ ਹੈ, ਆਪਾਂ ਇਹਨਾਂ ਗੱਲਾਂ ਦੀ ਇੱਥੇ ਪੁਸ਼ਟੀ ਤਾਂ ਨਹੀਂ ਕਰ ਸਕਦੇ, ਪਰ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਲੋਕਾਂ ਦੇ ਹੀ ਇਹ ਸਵਾਲ ਹੁੰਦੇ ਨੇ ਤੇ ਲੋਕਾਂ ਵੱਲੋਂ ਹੀ ਇਹ ਚੀਜ਼ਾਂ ਕਹੀਆਂ ਜਾਂਦੀਆਂ ਨੇ ਕਿ ਇੱਥੇ ਪੁਲਿਸ ਪ੍ਰਸ਼ਾਸਨ ਚੰਗੇ ਢੰਗ ਦੇ ਨਾਲ ਕੰਮ ਨਹੀਂ ਕਰਦਾ।
ਦੇਖੋ ਮੈਡਮ, ਗੱਲ ਇਹ ਹੈ ਕਿ ਇਹ ਚੈਨ ਬਣੀ ਹੋਈ ਹੈ, ਸਰਕਲ ਬਣਾ ਰੱਖੇ ਨੇ ਆਪਣਾ ਕਾਨੂੰਨ ਤਾਂ ਕਿੱਥਾ ਪੁਲਿਸ ਪੁਲਿਸ ਤੋਂ ਬਾਅਦ ਇਹ ਕੋਰਟ ਕਚਹਿਰੀਆਂ ਨੇ, ਤੋਂ ਬਾਅਦ ਜੇਲ੍ਹ ਹੈ।
ਜੀ। ਹੂੰ। ਹੂੰ।
ਇੱਕ ਸਰਕਲ ਹੈ, ਇੱਕ ਚੈਨ ਹੈ।
ਜੀ। ਹੂੰ।
ਤਾਂ ਗੱਲ ਇਹ ਹੈ ਕਿ ਜਿਹੜੀ ਪੰਜਾਬ ਪੁਲਿਸ ਹੈ ਇਹ ਇਮਾਨ ਵਾਲੀ ਨਹੀਂ ਆਪਣਾ ਆਪਣੀ ਡਿਊਟੀ ਨਹੀਂ ਨਿਭਾ ਰਹੀ ਇਮਾਨਦਾਰ, ਠੀਕ ਹੈ ਨਾ ਜੀ।
ਹੂੰ।
ਉਸ ਤੋਂ ਬਾਅਦ ਗੱਲ ਕਰ ਲੈਂਦੇ, ਜੇ ਪਰਚਾ ਪਾ ਵੀ ਦਿੰਦੇ ਨੇ, ਅਗਰ ਉਹ ਹੈਗੀਆਂ ਧਾਰਾਂ ਲਾਉਣਗੇ ਕਿ ਅੱਗੇ ਉਹਨੂੰ ਬੰਦੇ ਨੂੰ ਜ਼ਮਾਨਤ ਮਿਲਣੀ ਆਸਾਨ ਹੋ ਜੇ।
ਹੂੰ। ਜੀ।
ਫਿਰ ਦੂਜੀ ਗੱਲ ਹੈ, ਜਦੋਂ ਆਪਾਂ ਕਿ ਇਹ ਬੰਦਾ ਇਹਨੂੰ ਕੋਰਟ 'ਚ ਪੇਸ਼ ਕੀਤਾ, ਉੱਥੇ ਇਹ ਅਗਰ ਬੰਦੇ ਦੇ ਕ੍ਰਿਮੀਨਲ ਕੇਸ ਦੇ ਨੇ, ਇੱਕ ਸਮਾਜ ਲਈ ਖਤਰਨਾਕ ਹੈ, ਉੱਥੇ ਜਦੋਂ ਜ਼ਮਾਨਤ ਪਾਈ ਕਰ ਵਿਰੋਧ ਕਿਉਂ ਨਹੀਂ ਕਰ
ਹੂੰ। ਹੂੰ। ਬਿਲਕੁਲ ਬਿਲਕੁਲ। ਦੇਖੋ,
ਕਹੋ ਕਿ ਭਾਈ ਇਹ ਸਮਾਜ ਬੁਰਾ ਹੈ। ਜੇ ਮੈਂ ਦੇਖਿਆ ਜਾਵੇ ਤਾਂ ਹੋਰ ਲਈ ਵੀ ਤਾਂ ਐਕਸ਼ਨ ਲੈਂਦੀ ਆ ਸਰਕਾਰਾਂ ਜਾਂ ਪੁਲਿਸ ਕਹਿੰਦੀ ਹੈ ਕਿ ਜੀ ਸਾਨੂੰ ਰਿਮਾਂਡ, ਸਾਨੂੰ ਰਿਮਾਂਡ ਚਾਹੀਦਾ, ਤਾਂ ਇਹ ਸੁਣਿਆ ਉਹ ਤੇ ਰਿਮਾਂਡ ਲਿਆ ਹੋਵੇ, ਉਹ ਤੋਂ ਕਦੇ ਪੜਤਾਲ ਕਰੀ ਹੋਵੇ ਭਾਈ ਨਸ਼ਾ ਆਇਆ ਕਿੱਥੋਂ।
ਹੂੰ। ਹੂੰ।
ਇਹਨਾਂ ਕੋਲੇ ਬਸ ਉਹੀ ਹੁੰਦਾ ਜੀ ਨਸ਼ਾ ਤਸਕਰ ਆਏ ਸਾਡੇ ਬੰਦਿਆਂ ਤੋਂ ਪਤਾ ਲੱਗ ਕੇ ਫੜ ਲਏ। ਪੁਲਿਸ ਮੁਲਾਜ਼ਮ ਹੁੰਦੇ ਨੇ ਆ ਕੇ ਕਾਨਫਰੰਸ ਕਹਿੰਦੇ ਨੇ, ਉਦੋਂ ਰਫਾ ਤਾਂ ਦੀ ਹੈ। ਔਰ ਤੁਸੀਂ ਦੇਖਿਆ ਹੋਣਾ ਜਿਹਨੂੰ ਇਹ ਬੜੇ ਕ੍ਰਿਮੀਨਲ ਦੱਸਦੇ ਨੇ ਜੀ, ਬੜੇ ਗੁੰਡੇ ਦੱਸਦੇ, ਉਹ ਦੱਸਦੇ ਨੇ, ਉਹ ਬੰਦਾ ਦੋ ਢਾਈ ਮਹੀਨੇ ਬਾਅਦ, ਛੇ ਚਾਰ ਮਹੀਨੇ ਬਾਅਦ ਉਹ ਜ਼ਮਾਨਤ ਤੇ ਆਇਆ ਹੁੰਦਾ।
ਜੀ। ਹੂੰ। ਬਿਲਕੁਲ ਬਿਲਕੁਲ।
ਆਹ ਤਗੜਾ।
ਦੇਖੋ, ਇੱਥੇ ਇਹੀ ਸਿਸਟਮ ਜਿਹੜਾ ਹੈ ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਹੁਣ ਇਹੀ ਸਿਸਟਮ ਨੂੰ ਦੇਖਦੇ ਹੋਏ ਜਿਹੜੀ ਪੰਜਾਬ ਸਰਕਾਰ ਵੀ ਹੁਣ ਜਾਗੀ ਹੈ ਤੇ ਪੰਜਾਬ ਸਰਕਾਰ ਦੇ ਵੱਡੇ ਜਿਹੜੇ ਐਲਾਨ ਨੇ ਕਿ ਟਰਾਂਸਫਰ ਇੱਥੇ ਕੀਤੇ ਗਏ ਨੇ ਪੁਲਿਸ ਕਰਮਚਾਰੀ ਜਿਹੜੇ ਨੇ, ਤੇ ਇੱਥੇ ਹੁਣ ਅੱਗੇ ਜਾ ਕੇ ਕਿੰਨਾ ਕੁ ਸੁਧਾਰ ਹੋਵੇਗਾ ਜਾਂ ਕਿੰਨਾ ਕੁ ਨਹੀਂ, ਕੀ ਕਹਿ ਸਕਦੇ ਹਾਂ?
ਹਾਂ ਦੇਖੋ ਮੈਮ, ਗੱਲ ਇਹ ਹੈ, ਇਹ ਗੱਲ ਹੈ ਕਿ ਮੈਂ ਤਾਂ ਧੰਨਵਾਦ ਪਹਿਲਾਂ ਲੋਕਾਂ ਦਾ ਕਰਦਾ, ਉਹਨਾਂ ਲੋਕਾਂ ਦਾ ਕਰਦਾ ਜਿਹਨੇ C M Bhagwant Mann ਨੂੰ ਸੁਪਨੇ ਚੋਂ ਜਗਾਇਆ।
ਹੂੰ।
ਉਹ ਬੰਦਾ ਪਤਾ ਨੂੰ ਇਹ ਕੀ ਲੱਗਦਾ ਸੀਗਾ ਕਿ ਅਸੀਂ ਬਾਨਵੇਂ ਜਿੱਤ ਕੇ ਪਤਾ ਨਹੀਂ ਕਿੱਡਾ ਬੜਾ ਕੰਮ ਕਰ ਲਿਆ।
ਜੀ ਬਿਲਕੁਲ। ਹੂੰ।
ਉਹ ਬੰਦੇ ਨੂੰ ਨੀਂਦ ਆ ਗਈ ਸੀਗੀ, ਸੁਸਤ ਹੋ ਗਿਆ ਸੀਗਾ।
ਜੀ।
ਅੱਜ ਮੈਂ ਕੋਈ ਵੀ ਹੁਣ ਹੁਣ ਵੀ ਵਗ ਜਾਓ, ਇਹ ਨਹੀਂ ਪੰਜਾਬ ਪੁਲਿਸ ਦਾ ਕਹਿਣਾ ਮਰਜੀ ਮਹਿਕਮੇ ਉਹ ਕੰਮ ਹੀ ਨਹੀਂ।
ਹੂੰ।
ਕੀ ਲੱਗਦਾ ਹੈ ਕਿ ਦੇਖੋ ਜਦੋਂ ਇੱਥੇ ਹਾਲਾਂਕਿ ਭਗਵੰਤ ਮਾਨ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਕੀ ਲੱਗਦਾ ਕਿ ਜਿਵੇਂ ਹੁਣ ਵੋਟਾਂ ਵੀ ਪਈਆਂ ਨੇ, ਤਿੰਨ ਸੀਟਾਂ ਪੰਜਾਬ ਦੇ ਵਿੱਚੋਂ ਮਿਲੀਆਂ ਨੇ, ਇਹਨਾਂ ਚੀਜ਼ਾਂ ਦਾ ਵੀ ਅਸਰ ਭਗਵੰਤ ਮਾਨ ਦੀ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ ਤੇ ਹੋਇਆ ਤੇ ਇਸੇ ਕਾਰਨ ਦੇ ਕਰਕੇ ਇੱਥੇ ਜਿਹੜੇ ਵੱਡੇ ਐਕਸ਼ਨ ਲਏ ਜਾ ਰਹੇ ਨੇ, ਵੱਡੇ ਫੈਸਲੇ ਲਏ ਜਾ ਰਹੇ ਨੇ?
ਜੀਪੀਐਸ ਨਾਲ। ਦੇਖੋ ਮੈਂ ਨਾ ਜੀ, ਮੈਂ ਤਾਂ ਲੋਕਾਂ ਨੂੰ ਕਿਹਾ ਕਿ ਉਹਨਾਂ ਨੇ ਤੇ ਇੱਥੇ ਦਾ ਤੇਰਾਂ ਦੀ ਗੱਲ ਕਰਦੇ ਬਾਨਵੇਂ ਐਮ ਐਲ ਏ ਉਹਦੇ ਸਿਰ ਤੇ ਉਹ ਆਪ ਇਮੇਜ ਬਣਾਉਂਦੇ ਸੀਗੇ, ਉਹਨੂੰ ਏਡਾ ਤਰਾ ਲੋਕਾਂ ਨੇ ਜਿਤਾਇਆ ਇਹ ਕਰੇ, ਪਰ ਹਕੀਕਤ ਕੀ ਹੁਣ ਹਕੀਕਤ ਕਿੱਥੇ ਆ ਆਮ ਆਦਮੀ ਪਾਰਟੀ ਦੀ?
ਜੀ। ਹੂੰ। ਬਿਲਕੁਲ ਬਿਲਕੁਲ। ਹੂੰ।
ਜਿਹੜੇ ਐਮ ਐਲ ਏ ਬਣ ਰਹੇ ਨੇ ਹੁਣ ਐਮ ਪੀ ਦੀ ਤਿੰਨ ਬੰਦੇ ਆਏ, ਤੇਰਾਂ ਦਸ ਸੀਟਾਂ ਹਾਰ ਗਏ, ਤਾਂ ਦਸ ਸੀਟਾਂ ਹਾਰੀਆਂ ਇਹਦਾ ਐਮ ਐਲ ਏ ਸੀਗੇ।
ਜੀ। ਹੂੰ। ਹੂੰ।
ਜੇ ਆਪਾਂ ਇੱਕ ਐਮ ਪੀ ਦੀ ਗੱਲ ਕਰਦੇ ਹਾਂ ਤਾਂ ਐਮ ਪੀ ਦੇ ਅੰਡਰ ਦੋ ਚਾਰ ਐਮ ਐਲ ਏ ਆਉਂਦੇ ਨੇ, ਤਾਂ ਤੁਹਾਡੇ ਪੰਜ ਐਮ ਐਲ ਏ ਔਰ ਤੇ ਦਾ ਕੋਈ ਭਲੇ ਦੇ ਕੰਮ ਹੀ ਨਹੀਂ ਕਰਿਆ, ਤਾਂ ਹੀ ਹਾਰਨਾ ਪਿਆ।
ਜੀ। ਹੂੰ। ਬਿਲਕੁਲ ਬਿਲਕੁਲ। ਤਾਂ ਹਾਲਾਂਕਿ ਇਹ ਸਭ ਚੀਜ਼ਾਂ ਦਾ ਕਿੰਨਾ ਕੁ ਅੱਗੇ ਜਾ ਕੇ ਅਸਰ ਹੋਵੇਗਾ, ਇਹ ਤਾਂ ਫਿਲਹਾਲ ਆਉਣ ਵਾਲਾ ਸਮਾਂ ਹੀ ਤੈਅ ਕਰ ਸਕਦਾ ਹੈ, ਪਰ ਜਿਹੜੇ ਇੱਥੇ ਫੈਸਲੇ ਲਏ ਗਏ ਨੇ, ਲੋਕ ਇਹਨਾਂ ਫੈਸਲਿਆਂ ਦੀ ਸਰਾਹਨਾ ਕਰ ਰਹੇ ਨੇ ਤੇ ਕਹਿ ਵੀ ਰਹੇ ਨੇ ਕਿ ਜੇਕਰ ਇੱਥੇ ਵਾਕਈ ਕੋਈ ਸੁਧਾਰ ਹੋਇਆ ਤਾਂ ਅੱਗੋਂ ਫਿਰ ਦੇਖਦੇ ਹਾਂ ਕਿ ਕੀ ਇੱਥੇ ਹੁੰਦਾ ਹੈ।
ਤੇ ਇੱਕ ਟਾਈਮ ਤੁਹਾਨੂੰ ਨਹੀਂ, ਦੇਖੋ ਮੈਮ ਗੱਲ ਇਹ ਆ ਕਿ ਮੈਂ ਗੱਲ ਜੀ ਬੋਲਾ ਸਮਾਜ ਜਿਹਨੇ ਇਮਾਨਦਾਰੀ ਨਾਲ ਕੰਮ ਕਰਨਾ ਹੈ ਉਹਨੂੰ ਕਿਤੇ ਤੁਸੀਂ ਲਾ ਇਮਾਨਦਾਰੀ ਨਾਲ ਕੰਮ ਕਰ, ਕੀ ਇਹ ਲੋਕਾਂ ਦੇ ਤਬਾਦਲੇ ਹੋ ਰਹੇ ਆਪਣੇ ਵੱਲੋਂ ਕਰ ਰਹੇ?
ਹੂੰ। ਜੀ। ਹੂੰ। ਜੀ।
ਦੋ ਤਰੀਕੇ ਗੱਲ ਨੇ ਜੀ।
ਹੂੰ।
ਗੱਲ ਨੂੰ ਇਹ ਹੁੰਦਾ ਕਿ ਲੋਕਾਂ ਦੇ ਦਬਾਅ ਹੇਠ ਆ ਕੇ
ਬਿਲਕੁਲ। ਹੂੰ।
ਭਗਵੰਤ ਮਾਨ ਇੱਕ ਬੌਂਦਲ ਉਹੀ ਆਪਣੇ ਮਨ ਨਾਲ ਤਬਾਦਲੇ ਕਰ ਰਿਹਾ, ਠੀਕ ਹੈ ਨਾ?
ਜੀ।
ਕਿਉਂਕਿ ਇਹ ਇਸ ਲਈ ਕਰਨੇ ਪੈ ਗਏ ਕਿ ਤੁਸੀਂ ਦੇਖਿਆ ਹੋਣਾ ਕਿ ਅੰਮ੍ਰਿਤਪਾਲ ਸਿੰਘ ਨੇ ਜੋ ਨਸ਼ਾ ਰੋਕਣ ਕਰਕੇ ਪੰਜਾਬ ਤੋਂ ਸਭ ਤੋਂ ਵੱਡੇ ਹਿੱਟ ਲੈ ਕੇ ਆਏ ਨੇ।
ਹੂੰ।
ਅਗਰ ਆਪਾਂ ਦੇਖਿਆ ਜਾਵੇ ਇੱਕ ਲੱਖ ਹਜ਼ਾਰ ਤੋਂ ਕੁਝ ਵੋਟ ਦੇ ਵਿੱਚ, ਇਹਨੇ ਤਾਂ ਆਪਣੇ ਆਪਣਾ ਨਰਿੰਦਰ ਮੋਦੀ ਇੱਕ ਲੱਖ ਅੱਸੀ ਹਜ਼ਾਰ ਵੋਟ ਦੇ ਦਿੱਤੇ ਨੇ।
ਬਿਲਕੁਲ ਬਿਲਕੁਲ। ਹੂੰ। ਜੀ।
ਉਹਨਾਂ ਨੇ ਦੇਖੋ ਇੱਕ ਪੰਜਾਬ ਦਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜੇ ਨੇ, ਉਹਨਾਂ ਪਾਰਟੀ ਨੂੰ ਹਰਾਇਆ।
ਹੂੰ।
ਚਾਰ ਪਾਰਟੀ ਮੌਜੂਦਾ ਪਾਰਟੀਆਂ ਨੇ ਜੀ ਕੋਲੇ ਪੈਸਾ ਲੱਖਾਂ ਦੀ, ਔਰ ਉਹ ਬੰਦੇ ਵੀ ਦੇਖੋ ਪ੍ਰਚਾਰ ਲੋਕਾਂ ਦੇ ਜਿਹਨੇ ਆ ਉਹ ਬੰਦਾ ਹੈ
ਹੂੰ, ਬਿਲਕੁਲ। ਹੂੰ।
ਇਹਦੇ ਅੰਦਰ ਹੁੰਦੇ ਹੋਏ ਵੀ ਸਾਥ ਜੁੜਿਆ ਲੋਕਾਂ ਨੇ ਕਿੰਨਾ
ਜੀ।
ਮੈਂ ਹਜ਼ਾਰ ਤੇ ਬੰਦਾ ਵਿਨਰ ਹੋਇਆ
ਹੂੰ। ਬਿਲਕੁਲ ਬਿਲਕੁਲ।
ਲੈ ਕੇ ਜਿੰਨੀਆਂ ਵੋਟਾਂ ਪਈਆਂ ਉਹਨਾਂ ਨੇ ਪਹਿਲਾਂ ਚਾਰ ਤਾਂ ਚਾਰ ਜਿਹੜੇ ਪਾਰਟੀਆਂ ਨੇ ਉਹ ਲੀਡ ਦਿੱਤੀ, ਉਹਨਾਂ ਦੇ ਬਰਾਬਰ ਆਇਆ, ਫਿਰ ਉਹਨੇ ਪਲੱਸ ਕੀਤਾ, ਫਿਰ ਉਹ ਬੰਦੇ ਨੇ ਜਾ ਕੇ ਉਹਨਾਂ ਤੋਂ ਅੱਗੇ ਵੋਟਾਂ ਇੱਕ ਲੱਖ ਹਜ਼ਾਰ ਤੋਂ।
ਹੂੰ। ਹੂੰ। ਜੀ।
ਇਹ ਕੋਈ ਛੋਟੀ ਮੋਟੀ ਗੱਲ ਬੰਦੇ ਨੇ ਇੰਨਾ ਪੈਸਾ ਖਰਚਾ।
ਬਿਲਕੁਲ ਬਿਲਕੁਲ। ਹਾਲਾਂਕਿ ਇਹ ਦੇਖੋ, ਇਹ ਹੁਣ ਐਕਸ਼ਨ ਤਾਂ ਇੱਥੇ ਹੋ ਗਿਆ ਹੈ, ਫੈਸਲਾ ਵੀ ਲਿਆ ਗਿਆ ਹੈ, ਤੇ ਹੁਣ ਇਹ ਫੈਸਲਾ ਕਿਸ ਤਰੀਕੇ ਦੇ ਨਾਲ ਚੱਲਦਾ ਹੈ ਜਾਂ ਫਿਰ ਕਿੰਨਾ ਕੁ ਅਸਰ ਦਿਖਾਉਂਦਾ ਹੈ, ਇਸ ਉੱਤੇ ਆਪਾਂ ਕੀ ਕਹਿ ਸਕਦੇ ਹਾਂ?
ਦੇਖੋ ਮੈਮ, ਇਹ ਹੈ ਕਿ ਮੈਂ ਉਹੀ ਗੱਲ ਕਹਿੰਦਾ ਕਿ ਜੇ ਲੋਕਾਂ ਦੇ ਭਲੇ ਲਈ ਕੰਮ ਕਰਦਾ ਤਾਂ ਮੇਰੇ ਹਿਸਾਬ ਨਾਲ ਤਾਂ ਲੋਕਾਂ ਤੋਂ ਫੀਡ।
ਹੂੰ ਜੀ।
ਭਗਵੰਤ ਮਾਨ ਕੀ ਕਰਦਾ ਜੀ, ਇੱਕ ਨੰਬਰ ਇਸ਼ੂ ਕਰ ਦਿੰਦਾ, ਪਰ ਮੈਂ ਕਰ ਰਿਹਾ ਆਹ ਰਿਸ਼ਵਤਖੋਰੀ ਦਾ ਜੀ, ਆਹ ਵੀਡੀਓ ਤੁਸੀਂ ਬਣਾਓ, ਆਹ ਬਣਾਓ, ਪਰ ਕੀ ਤੁਹਾਡੇ ਮੁਲਾਜ਼ਮ ਪੋਲੀਓ ਆਉਂਦੀ ਹੈ?
ਹੂੰ ਜੀ ਜੀ ਜੀ। ਹੂੰ
ਜੇ ਆਉਂਦੀ ਹੈ ਕਿ ਉਹ ਤੇ ਐਕਸ਼ਨ ਹੁੰਦਾ ਹੈ?
ਹੂੰ
ਗੱਲ ਇਹ ਹੈ ਕਿ ਮੈਂ ਤੁਹਾਨੂੰ ਇਹ ਚੀਜ਼ ਸਮਝਾਉਣਾ ਚਾਹੁੰਦਾ, ਇੱਕ ਸਰਕਲ ਬਣਾ ਰੱਖਿਆ ਨਾ ਰਿਸ਼ਵਤਖੋਰਾਂ ਨੇ।
ਹੂੰ ਜੀ।
ਮੈਨੂੰ ਸਮਝ ਇਹ ਰਿਸ਼ਵਤਖੋਰ ਇਹ ਤੁਸੀਂ ਚੈਨ ਨਹੀਂ ਤੋੜ ਸਕਦੇ।
ਹੂੰ
ਕਦੇ ਮੈਨੂੰ ਇਹ ਦੱਸੋ ਕਿ ਪੰਜਾਬ ਪੁਲਿਸ ਦਾ ਬੰਦਾ ਨਾ ਤਾਂ ਫਿੱਟ ਗਿਆ ਨਾ ਕੰਮ ਕਰਦੇ ਅੱਗੇ ਹੈ।
ਬਿਲਕੁਲ। ਹੂੰ
ਸਰ ਇਸ ਗੱਲਾਂ ਵਾ ਡਿਊਟੀਆਂ ਤੇ ਪੰਜਾਬ ਪੁਲਿਸ ਨੂੰ, ਉਹ ਮੈਨੂੰ ਨਹੀਂ ਲੱਗਦਾ ਉਹ ਅੱਧਾ ਘੰਟਾ ਜਾਣਗੇ, ਕਿਤੇ ਨਾ ਕਿਤੇ ਕੁਰਸੀ ਲਾ ਗਰੁੱਪ ਬਣਾ ਕੇ ਖੜਦੇ ਨੇ।
ਜੀ ਜੀ ਜੀ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਕਿ ਰਾਜਨੀਤਿਕ ਪਰਪਸ ਤੋਂ ਪਰਪਸ ਨੂੰ ਲੈ ਕੇ ਇੱਥੇ ਜਿਹੜਾ ਫੈਸਲਾ ਲਿਆ ਗਿਆ ਹੈ।
ਡਿਊਟੀਆਂ ਲਾ ਲਓ ਤੁਸੀਂ ਇਲੈਕਸ਼ਨ। ਬਿਲਕੁਲ ਬਿਲਕੁਲ। ਦੇਖੋ, ਪਹਿਲਾਂ ਕ੍ਰਾਈਮ ਦੇ ਮਾਂ ਪਤਾ ਜਾਂਦਾ ਕਿ ਜੀ ਉੱਥੇ ਕੱਟੇ ਵਿਕਦੇ ਕਿ ਉੱਥੇ ਇਹ ਹੈ ਇਹ, ਪਰ ਆਪ ਉਸ ਅਗਰ ਦੇਖਿਆ ਜਾਵੇ ਜ਼ਿਆਦਾ ਰਿਕਾਰਡ ਖਰਾਬ ਆ ਉਹਦਾ।
ਹੂੰ ਜੀ ਜੀ। ਹੂੰ
ਨਸ਼ੇ ਇੱਕ ਨੰਬਰ, ਗੁੰਡਾਗਰਦੀ ਹੋਰ ਇੱਕ ਨੰਬਰ ਤੇ ਹੈ, ਲੁੱਟਾਂ ਖੋਹਾਂ ਇੱਕ ਨੰਬਰ ਤੇ ਨੇ, ਰਿਸ਼ਵਤਖੋਰੀ ਮੈਂ ਕਿਹਾ ਜੀ ਨੰਬਰ ਤੇ ਹੈ।
ਹੂੰ
ਪਰ ਗੱਲ ਇਹ ਹੈ ਕਿ ਤੁਸੀਂ ਸੁਣਦੇ ਕੀ, ਪਰ ਸੁਣ ਕੀ ਲੋਕਾਂ ਦੀ ਸੁਣ ਰਿਹਾ ਹੈ, ਖੋਰੀ ਕਹਿਣਗੇ।
ਜੀ।
ਕੋਈ ਮਹਿਕਮਾ ਇਹ ਨਹੀਂ ਹੈਗਾ ਜਿਹੜਾ ਇਹ ਇੱਕ ਇਮਾਨਦਾਰੀ ਕਹਿੰਦੇ ਕਿ ਮਹਿਕਮੇ 'ਚ ਰਿਸ਼ਵਤ ਨਹੀਂ ਚੱਲਦੀ।
ਹੂੰ ਹੂੰ ਬਿਲਕੁਲ ਬਿਲਕੁਲ।
ਇੱਕ ਥਾਣੇਦਾਰ ਕਦੇ ਇਹ ਨਹੀਂ ਕਹਿ ਸਕਦਾ ਕਿ ਥਾਣੇ ਦੇ ਮੁਲਾਜ਼ਮ।
ਬਿਲਕੁਲ। ਹਾਂਜੀ, ਇੱਥੇ ਤੁਹਾਡੀ ਆਵਾਜ਼ ਨਹੀਂ ਆ ਰਹੀ ਹੈ ਸਰ।
ਮੈਂ ਗੱਲ
ਹੈਲੋ, ਹਾਂਜੀ।
ਮੈਂ ਗੱਲ ਕਹਿ ਰਿਹਾ ਜੀ ਕਿ ਜਿਹੜੇ ਹੁਣ ਤੁਸੀਂ ਗੱਲਾਂ ਕਰ ਰਹੇ ਹੋ ਕਿ ਥਾਣੇ 'ਚ ਦਸ ਹਜ਼ਾਰ ਮੁਲਾਜ਼ਮ ਬਦਲਿਆ ਗਿਆ,
ਜੀ।
ਤੇ ਉਹਦੇ ਵਿੱਚ ਮੈਂ ਗੱਲ ਕਹਿੰਦਾ ਕਿ ਅਗਰ ਐਸਐਚਓ ਦੀ ਗੱਲ ਕਰੀਏ ਤਾਂ ਐਸਐਚਓ ਕੋਈ ਇਮਾਨਦਾਰੀ ਨਾਲ ਗੱਲ ਨਹੀਂ ਕਹਿ ਸਕਦਾ ਕਿ ਮੇਰੇ ਕਿੰਨੇ ਮੁਲਾਜ਼ਮ ਇਮਾਨਦਾਰ ਨੇ, ਕਿ ਮੇਰੇ ਥਾਣੇ 'ਚ ਕਦੇ ਰਿਸ਼ਵਤ ਨਹੀਂ ਲਿੱਤੀ ਜਾਂਦੀ।
ਹੂੰ ਹੂੰ ਜੀ।
ਉਹ ਕਦੇ ਕਹਿ ਨਹੀਂ ਸਕੇਗਾ,
ਬਿਲਕੁਲ।
ਠੀਕ ਹੈ ਨਾ ਜੀ? ਅਗਰ ਡੀ ਐਸਐਸਪੀ ਦੀ ਉਹ ਕਦੇ ਨਹੀਂ ਕਹੇਗਾ ਕਿ ਮੇਰੇ ਇਲਾਕੇ 'ਚ, ਮੇਰੀ ਡਿਸਟ੍ਰਿਕਟ 'ਚ ਇੰਨੇ ਥਾਣੇ ਪੈਂਦੇ ਨੇ, ਇੰਨੇ ਇਮਾਨਦਾਰ ਮੇਰੇ ਕੋਲ ਇੰਸਪੈਕਟਰ ਨੇ ਜਾਂ ਇੰਨੇ ਮੇਰੇ ਇਮਾਨਦਾਰ ਪੁਲਿਸ ਅਫਸਰ ਨੇ, ਪੁਲਿਸ ਵਾਲਾ ਮੁਲਾਜ਼ਮ, ਉਹ ਕਦੇ ਨਹੀਂ ਕਹੇਗਾ।
ਹਾਂਜੀ। ਹੂੰ ਜੀ।
ਉਹ ਕਦੇ ਕਦੇ ਅੱਜ ਤੱਕ ਕਦੇ ਤੁਸੀਂ ਸੁਣਿਆ ਕਿ ਐਸਐਚਓ ਨੇ ਰਿਸ਼ਵਤ ਲੈਣ ਦੀ ਮੁਨਸ਼ੀ, ਸਿਪਾਹੀ ਨੂੰ ਕਦੇ ਸਸਪੈਂਡ ਕੀਤਾ ਹੋਵੇ?
ਹੂੰ ਹੂੰ
ਅੱਜ ਤੱਕ ਮੈਨੂੰ ਕਦੇ ਦਿਖਾ ਦਿਓ।
ਜੀ ਜੀ। ਬਿਲਕੁਲ ਬਿਲਕੁਲ।
ਲੈਂਦੇ ਸਰ ਲੱਗ ਜਾਂਦਾ, ਜਿਹੜਾ ਹਫਤਾ ਚੜ ਇਹ ਸਿਰੇ ਤੇ ਜਾਂਦਾ ਜੀ, ਇਹ ਵੱਡੇ ਅਫਸਰਾਂ ਤੱਕ ਵੀ ਜਾਂਦਾ।
ਹੂੰ। ਜੀ ਬਿਲਕੁਲ ਬਿਲਕੁਲ, ਬਹੁਤ ਹੂੰ।
ਦੋ ਚਾਰ ਬੰਦਿਆਂ ਨੂੰ ਤੁਸੀਂ, ਹਾਂ ਤੁਸੀਂ ਜੇ ਕਰ ਰਹੇ ਹੋ ਤਾਂ ਪੰਜਾਬ ਪੁਲਿਸ ਨੂੰ ਇੱਕ ਡਿਊਟੀ ਨਿਭਾਓ ਪਹਿਲਾਂ। ਉਹ ਉਹ ਚੌਵੀ ਘੰਟੇ ਦੇ ਬੈਠਦੇ ਨੇ।
ਹਾਂਜੀ ਹਾਂਜੀ, ਦੇਖੋ ਉਹੀ ਗੱਲ ਹੈ ਕਿ ਪੰਜਾਬ ਪੁਲਿਸ ਦਾ ਹਾਲਾਂਕਿ ਹੁਣ ਜਿਹੜਾ ਫੈਸਲਾ ਆਇਆ ਹੈ, ਇਸ ਦੇ ਉੱਤੇ ਵੀ ਬਹੁਤ ਸਾਰੇ ਜਿਹੜੇ ਕਿਆਸ ਨੇ ਹਾਲਾਂਕਿ ਲੋਕਾਂ ਦੇ ਵੱਲੋਂ ਲਗਾਏ ਜਾ ਰਹੇ ਨੇ, ਪਰ ਜਿਹੜੀ ਅਹਿਮ ਗੱਲ ਨਿਕਲ ਕੇ ਇੱਥੇ ਦੇਖੋ ਆਪਾਂ ਕਹਿ ਸਕਦੇ ਹਾਂ ਕਿ ਮੁਨਸ਼ੀ ਹੋ ਗਏ ਜਾਂ ਫਿਰ ਏਐਸਆਈ ਹੋ ਗਏ, ਇੱਥੇ ਇਹਨਾਂ ਦੇ ਵੀ ਤਬਾਦਲੇ ਕੀਤੇ ਜਾ ਰਹੇ ਨੇ। ਹਾਲਾਂਕਿ ਇਹ ਅਚਾਨਕ ਜਿਹੜਾ ਇਹ ਫੈਸਲਾ ਲਿਆ ਗਿਆ, ਇਮੀਡੀਏਟਲੀ ਆਪਾਂ ਕਹਿ ਸਕਦੇ ਹਾਂ ਕਿ ਇਹ ਫੈਸਲਾ ਲਿਆ ਗਿਆ। ਇਸ ਉੱਤੇ ਵੀ ਲੋਕਾਂ ਦੇ ਜਿਹੜੇ ਆਪਣੇ ਕੋਲ ਲਗਾਤਾਰ ਜਿਹੜੇ ਮੈਸੇਜ ਵੀ ਆ ਰਹੇ ਨੇ, ਸੰਪਰਕ ਵੀ ਲੋਕ ਇੱਥੇ ਲਗਾਤਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਦੱਸਣ ਦੀ ਆਪਾਂ ਨੂੰ ਇੱਥੇ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦੀ ਰਾਏ ਕੀ ਹੁੰਦੀ ਹੈ। ਤੇ ਇੱਥੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇਹ ਤਬਾਦਲੇ ਆਖਿਰਕਾਰ ਕਿਉਂ ਕੀਤੇ ਗਏ ਨੇ, ਇਹ ਹਾਲਾਂਕਿ ਇੱਥੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹਲੇ ਸਵਾਲ ਇਹ ਜ਼ਿਆਦਾ ਚੱਲ ਰਿਹਾ ਹੈ।
ਦੇਖੋ ਮੈਮ, ਗੱਲ ਇਹ ਹੈ ਕਿ ਟੋਟਲ ਪੰਜਾਬ ਪੁਲਿਸ ਲਾਉਂਦੇ ਆ, ਚਾਰ ਲੱਖ ਪੰਜਾਬ ਪੁਲਿਸ ਮੁਲਾਜ਼ਮ ਆ ਆਪਣਾ, ਅਲੱਗ-ਅਲੱਗ ਡਿਪਾਰਟਮੈਂਟ ਲਾ ਲਓ, ਇੰਟੈਲੀਜੈਂਸ ਉਹ ਗਨਮੈਨ ਸਿਕਿਉਰਿਟੀ ਪਰ ਤੇ ਹੁੰਦੇ ਨੇ, ਤੇ ਜਾਂ ਆਪਾਂ ਲਗਾ ਲਓ ਇਹਨਾਂ ਦੇ ਵਿੱਚ ਸੌ ਮਹਿਕਮੇ ਨੇ, ਉਹ ਸੀ I D ਹੋ ਗਏ, ਸੀ ਐ ਸਟਾਫ ਹੋ ਗਿਆ, ਇੰਟੈਲੀਜੈਂਸ ਹੋ ਗਿਆ, ਤੇ ਇਹਨਾਂ ਵਿੱਚੋਂ ਤੁਸੀਂ ਚਾਰ ਲੱਖ ਬੱਤੀ ਹਜ਼ਾਰ ਬਾਈ ਬਾਈ ਹਜ਼ਾਰ ਮੁਲਾਜ਼ਮ ਚੋਂ ਤੁਹਾਨੂੰ ਦਸ ਹਜ਼ਾਰ ਤੇ ਹੀ ਕਿਉਂ ਤਬਾਦਲੇ ਕੀਤੇ ਗਏ?
ਹੂੰ। ਜੀ। ਹੂੰ। ਜੀ ਜੀ। ਹੂੰ। ਜੀ।
ਫਿਰ ਉਹ ਤਬਾਦਲੇ ਕਿੱਥੇ ਜਾ ਰਹੇ?
ਹੂੰ।
ਤੇ ਥਾਣਿਆਂ 'ਚ ਤੁਹਾਨੂੰ ਲੱਗਦਾ ਕਿ ਉਹ ਕਰੈਕਟ ਐਕਸ਼ਨ ਮਤਲਬ ਕੰਮ ਨਹੀਂ ਕਰਦੇ ਸੀਗੇ, ਕਿ ਜਾਂ ਉਹ ਕਿਤੇ ਨਾ ਕਿਤੇ ਨਸ਼ੇ ਕ੍ਰਿਮੀਨਲ ਇਨਵੋਲਵ ਨੇ ਤੇ ਉਹਨਾਂ ਦੇ ਬਦਲੇ ਕੀਤੇ ਗਏ।
ਜੀ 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 ਬਿਲਕੁਲ, ਹਾਲਾਂਕਿ ਇਹ ਸਭ ਚੀਜ਼ਾਂ ਅਜੇ ਹੂੰ। ਜੀ
ਕਿ ਗੱਲ ਇਹ ਆ ਕਿ ਦੇਖੋ, ਤਬਾਦਲੇ ਕਰਨ ਨਾਲ ਕਦੇ ਵੀ ਕੰਮ ਸੋਲਵ ਨਹੀਂ ਹੁੰਦਾ। ਜਿੱਥੇ ਜਾਣਗੇ ਉੱਥੇ ਸਰਕਲ ਕਿ ਤੁਸੀਂ ਜੇ ਹੈ ਤਾਂ ਲੋ ਫੀਡਬੈਕ ਲਓ
ਬਿਲਕੁਲ। ਹੂੰ।
ਲੋਕ ਚੱਲ ਰਿਹਾ।
ਜੀ ਬਿਲਕੁਲ ਬਿਲਕੁਲ, ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਅੱਛਾ, ਹਾਂਜੀ, ਕਰੋ ਗੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੌਰਵ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਇੱਥੇ CM ਮਾਨ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ, ਦਸ ਹਜ਼ਾਰ ਪੁਲਿਸ ਮੁਲਾਜ਼ਮ ਇੱਥੇ ਉਹਨਾਂ ਦਾ ਤਬਾਦਲਾ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਤਬਾਦਲੇ ਨਾਲ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ।
ਹੂੰ।
ਤਬਾਦਲਾ ਬਣਨਾ ਤਾਂ ਉਹੀ ਗੱਲਾਂ ਦਾ ਕੜਾਹ ਬਣਾਉਣ ਵਾਲੀ ਗੱਲ ਆ ਜੀ।
ਜੀ ਬਿਲਕੁਲ।
ਤੇ ਜਿਵੇਂ ਹੁਣ ਭਗਵੰਤ ਮਾਨ ਸਾਹਿਬ ਐਕਸ਼ਨ ਮੂਡ ਦੇ ਵਿੱਚ ਆਏ ਨੇ, ਪਰ ਗਰਾਊਂਡ ਜ਼ੀਰੋ ਤੇ ਆਉਣ, ਗੱਲਾਂ ਨਾਲ ਨਾ, ਜਿਵੇਂ ਤੁਹਾਨੂੰ ਦੱਸਿਆ ਗੱਲਾਂ ਦਾ ਕੜਾਹ ਬਣਾ ਕੇ ਨਹੀਂ ਕੰਮ ਚੱਲਣਾ ਹੋਣਾ।
ਹੂੰ। ਹੂੰ। ਜੀ ਬਿਲਕੁਲ।
ਹੁਣ ਤੁਹਾਨੂੰ ਚੋਣਾਂ ਦੇ ਵਿੱਚ ਲੋਕਾਂ ਨੇ ਇੱਕ ਹਜ਼ਾਰ ਰੁਪਏ ਦਾ ਇੱਕ ਨਸ਼ੇ ਦੇ ਮੁੱਦੇ ਤੇ, ਤੁਸੀਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਸਰਕਾਰ ਫੇਲ ਹੋਊਗੀ ਨਸ਼ੇ ਦੇ ਮੁੱਦੇ ਤੇ ਇੱਕ ਹਜ਼ਾਰ ਰੁਪਏ ਵਾਲੇ ਤੇ।
ਹੂੰ। ਬਿਲਕੁਲ।
ਤੇ ਜੇ ਹੁਣ ਨਸ਼ੇ ਦਾ ਮੁੱਦੇ ਤੇ ਇਹ ਕਰ ਰਹੇ ਨੇ, ਤਬਾਦਲੇ ਕਰ ਰਹੇ ਨੇ, ਤਬਾਦਲਿਆਂ ਨਾਲ ਨਹੀਂ ਕੰਮ ਚੱਲਣਾ। ਪਿੰਡਾਂ 'ਚ, ਕਲੱਬਾਂ 'ਚ, ਪਿੰਡਾਂ 'ਚ ਸਰਪੰਚਾਂ 'ਚ, ਪਿੰਡਾਂ 'ਚ ਕਮੇਟੀਆਂ ਦੇ ਵਿੱਚ, ਉੱਥੇ ਗਰਾਊਂਡ ਜ਼ੀਰੋ ਤੇ ਜੁੜੋ ਜਾ ਕੇ ਜੇ ਕੰਮ ਕਰਨਾ।
ਹੂੰ ਜੀ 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 ਬਿਲਕੁਲ। ਹੂੰ ਜੀ ਬਿਲਕੁਲ। ਦੇਖੋ, ਗਰਾਊਂਡ ਜ਼ੀਰੋ ਤੇ ਜਾ ਕੇ ਹੁਣ ਜਿਹੜੇ ਕੰਮ ਨੇ, ਹਾਲਾਂਕਿ ਇੱਥੇ ਕਰਨੇ ਤਾਂ ਚਾਹੀਦੇ ਨੇ, ਪਰ ਸਰਕਾਰਾਂ ਕਿਤੇ ਨਾ ਕਿਤੇ ਵੋਟਾਂ ਤੋਂ ਬਾਅਦ ਵੀ ਚੁੱਪ ਰਹਿੰਦੀਆਂ ਨੇ ਤੇ ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਹੀ ਸਰਗਰਮ ਹੁੰਦੀਆਂ ਨੇ। ਤਾਂ ਹੁਣ ਇੱਥੇ ਵੱਡਾ ਜਿਹੜਾ C M ਮਾਨ ਦਾ ਐਕਸ਼ਨ ਦੇਖਣ ਨੂੰ ਮਿਲਿਆ, ਇੱਥੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ 'ਚ ਨਸ਼ੇ ਵੱਧ ਰਹੇ ਨੇ, ਪੰਜਾਬ ਦੇ ਵਿੱਚ ਰਿਸ਼ਵਤਖੋਰੀ ਵੱਧ ਰਹੀ ਹੈ, ਜਿਸ ਦੇ ਚੱਲਦੇ ਇੱਥੇ ਪੁਲਿਸ ਮੁਲਾਜ਼ਮਾਂ ਤੇ ਨਕੇਲ ਕੱਸਣੀ ਬਹੁਤ ਜ਼ਿਆਦਾ ਜ਼ਰੂਰੀ ਸੀ।
ਨਹੀਂ ਜੀ ਨਹੀਂ, ਇਹ ਤਾਂ ਇਹ ਤਾਂ ਜੇ ਨਕੇਲ ਕਸਣੀ ਹੁੰਦੀ ਆ ਤਾਂ ਅੰਦਰ ਬੈਠ ਕੇ ਹੋ ਜਾਂਦੀ ਆ, ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਕੁਝ ਨਹੀਂ ਬਣਨ ਵਾਲਾ ਹੈਗਾ।
ਹੂੰ ਜੀ ਬਿਲਕੁਲ ਬਿਲਕੁਲ।
ਜੇ ਪਿੰਡਾਂ ਦੇ ਵਿੱਚ ਲੋਕਾਂ ਨਾਲ ਜੁੜਨ, ਲੋਕਾਂ ਦੀਆਂ ਸਮੱਸਿਆ, ਲੋਕਾਂ ਦੇ ਪਿੰਡਾਂ 'ਚ ਨਸ਼ਾ ਵੇਚਦਾ, ਜੇ ਲੋਕਾਂ ਦਾ ਸਾਥ ਦਿੰਦੇ ਫਿਰ ਕੀ ਹੁੰਦੇ ਨੇ, ਇਹਨਾਂ ਨੂੰ ਇਹ ਨੌਬਤ ਆਉਣੀ ਆਉਣੀ ਸੀ।
ਹੂੰ ਹੂੰ ਜੀ
ਲੋਕਾਂ ਦੇ ਜਿਹੜੇ ਨਸ਼ੇ ਦੇ ਖਿਲਾਫ ਨਸ਼ਿਆਂ ਨੂੰ ਫੜਾਉਂਦੇ ਨੇ, ਦੂਜੇ ਦਿਨ ਦਾ ਛੁੱਟ ਕੇ ਆ ਜਾਂਦੇ ਨੇ। ਪੁਲਿਸ ਵਾਲੇ ਕੀ ਕਰਨਗੇ?
ਜੀ ਬਿਲਕੁਲ।
ਟੈਲੀਫੋਨ ਦਾ ਉੱਤੇ ਤੱਕ ਖੜਕਦੇ ਨੇ, ਲੀਡਰਾਂ ਦੇ ਘਰਾਂ ਨੂੰ ਵੀ ਪੈੜਾਂ ਜਾਂਦੀਆਂ ਨੇ ਨਸ਼ਿਆਂ ਵਾਲਿਆਂ ਦੀਆਂ।
ਹੂੰ
ਮਾੜੇ ਬੰਦੇ ਦੇ ਤਾਂ ਮਾੜੇ ਬੰਦੇ ਦੀ ਤਾਂ ਜ਼ਮਾਨਤ ਹੀ ਨਹੀਂ ਹੁੰਦੀ ਹੈਗੀ ਜੀ।
ਬਿਲਕੁਲ ਬਿਲਕੁਲ।
ਜਿਹੜੇ ਜਿਹੜੇ ਵੱਡੇ ਬੰਦੇ ਨੇ ਉਹਨਾਂ ਦੀ ਅੱਜ ਫੜ ਲਓ, ਕੱਲ੍ਹ ਨੂੰ ਜ਼ਮਾਨਤ ਹੋ ਜਾਂਦੀ ਆ।
ਹੂੰ
ਫਿਰ ਲੋਕ ਵੀ ਪਿੱਛੇ ਹਟ ਜਾਂਦੇ ਨੇ, ਸਰਕਾਰਾਂ ਲੋਕਾਂ ਦੇ ਖਿਲਾਫ ਹੋ ਜਾਂਦੀਆਂ ਨੇ।
ਹਾਂਜੀ। ਜੀ ਬਿਲਕੁਲ।
ਤੇ ਇਹ ਜਿਵੇਂ ਹੁਣ ਭਗਵੰਤ ਮਾਨ ਸਾਹਿਬ ਨੇ ਜਿਵੇਂ ਪਹਿਲਾਂ ਕਿਹਾ ਸੀ ਵੀ
ਹਾਲਾਂਕਿ ਇਹ ਸਭ ਚੀਜ਼ਾਂ ਦੇ ਉੱਤੇ ਹੁਣ ਸਰਕਾਰਾਂ ਨੂੰ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਵੀ ਹੈ।
ਦੇਖੋ ਨਹੀਂ ਦੇਣਗੀਆਂ ਤਾਂ ਇਹ ਗਾਹਾਂ ਜਾਣਗੀਆਂ, ਅਗਲੀਆਂ ਸਰਕਾਰਾਂ ਵਾਂਗੂ ਦਿਨ ਨੇੜੇ ਹੀ ਨੇ, ਫਿਰ ਜਾਣਗੀਆਂ।
ਜੀ ਜੀ।
ਤੇ ਹੁਣ ਤੁਸੀਂ ਦੇਖੋ ਇਹਨਾਂ ਨੇ ਸਕੂਲਾਂ ਦੇ ਵਿੱਚ ਕਰਿਆ ਸੀ ਵੀ ਵਰਦੀਆਂ ਸਕੂਲਾਂ ਦੇ ਵਿੱਚੋਂ ਬਾਹਰੋਂ ਲੈਂਦੇ ਨੇ, ਕਿਤਾਬਾਂ ਲੈਂਦੇ ਨੇ, ਅੰਦਰ ਕੰਟੀਨਾਂ ਦੁਕਾਨਾਂ ਖੋਲ੍ਹ ਰੱਖੇ ਨੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ।
ਹੂੰ ਜੀ
ਤੇ ਉਹ ਕਿੰਨਾ ਕੁ ਅਸਰ ਹੋਇਆ ਉਹਦੇ ਵਿੱਚੋਂ?
ਬਿਲਕੁਲ ਬਿਲਕੁਲ।
ਕੋਈ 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 ਅਸਰ ਨਹੀਂ ਹੋਇਆ। ਜਿਹੜੇ ਕਹਿੰਦੇ ਪੰਜਾਬੀ ਬੋਲਣ ਲਾਵਾਂਗੇ, ਦੱਸਿਓ ਕਿਹੜਾ ਕਿੰਨਾ ਕੁ ਸਰਵਾ ਕਰਕੇ ਇਹ ਵੀ ਦੱਸ ਦੇਣ ਵੀ ਕਿੰਨੇ ਕੁ ਬੋਰਡ ਪੰਜਾਬੀ 'ਚ ਲੱਗੇ, ਕਿੰਨੇ ਕੁ ਸਾਡੇ ਦਫ਼ਤਰਾਂ ਦੇ ਵਿੱਚ ਲੱਗੇ ਨੇ।
ਹੂੰ ਉਹੀ ਹੈ ਕਿ ਦੇਖੋ, ਫੈਸਲੇ ਤਾਂ ਲੈ ਲੈਂਦੇ ਨੇ, ਇਹਨਾਂ ਫੈਸ ਫੈਸਲਿਆਂ ਦੇ ਉੱਤੇ ਕਿੰਨਾ ਕੁ ਅੱਗੇ ਜਾ ਕੇ ਕੰਮ ਹੁੰਦਾ ਹੈ, ਇਹ ਕੰਮ ਇੱਥੇ ਦੇਖਣ ਵਾਲਾ ਹੋਵੇਗਾ ਕਿ ਹੁਣ ਇਸ ਇਸ ਦਾ ਜਿਹੜਾ ਪਰਪਸ ਹੈ, ਮੇਨ ਪਰਪਸ ਕੀ ਰਹੇਗਾ।
ਦੇਖੋ ਜੀ, ਮੇਨ ਤਾਂ ਇਹੀ ਗੱਲ ਆ, ਜਿੰਨਾ ਤੀਕਰ ਕੀ ਹੁੰਦੇ ਨੇ ਇਹਦਾ ਕੋਈ ਅਸਰ ਨਹੀਂ ਹੁੰਦਾ। ਜੇ ਪਹਿਲਾਂ ਵਾਲੀਆਂ ਗੱਲਾਂ ਵਾਂਗੂ ਕਰਨਾ, ਤਬਾਦਲੇ ਕਰ ਲੈਣੇ, ਉਹਦਾ ਗਾਹਾਂ ਦੀ ਗਾਹਾਂ ਜਿਹੜੇ ਨਸ਼ੇ ਤਸਕਰੀ ਨੇ ਜਾਂ ਆਪਣੇ ਲੁੱਟਾਂ ਖੋਹਾਂ ਵਾਲੇ ਨੇ, ਉਹਦੇ ਗਾਹਾਂ ਦੀ ਗਾਹਾਂ ਗੈਂਗ ਬਣੇ ਹੁੰਦੇ ਨੇ, ਗਾਹਾਂ ਦੀ ਗਾਹਾਂ ਅਫਸਰਾਂ ਦੇ ਨਾਲ ਚੱਲ ਜਾਂਦੇ ਨੇ, ਗਾਹਾਂ ਵਾਲਿਆਂ ਨੂੰ ਦੱਸ ਜਾਂਦੇ ਨੇ ਮਗਰਲੇ ਫਲਾਣੇ ਬੰਦੇ ਨੇ।
ਹੂੰ ਜੀ ਹੂੰ
ਸਭ ਦੇ ਕੱਲੇ ਕੱਲੇ ਪਿੰਡ ਦੇ ਵਧੀਆ ਜਿਹੜੇ ਇਹੋ ਜਿਹੇ ਬੰਦੇ ਉਹਨੇ ਟੈਲੀਫੋਨ ਥਾਣਿਆਂ ਦੇ ਵਿੱਚ ਲਿਖੇ ਹੁੰਦੇ ਨੇ, ਸਾਰਾ ਕੁਝ ਕਰਿਆ ਹੁੰਦਾ।
ਜੀ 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 ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ, ਤੁਸੀਂ ਆਪਣੇ ਜਿਹੜੇ ਵਿਚਾਰ ਨੇ ਸਾਡੇ ਨਾਲ ਸਾਂਝੇ ਵੀ ਕੀਤੇ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਕਿ ਇੱਥੇ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦਾ ਟਰਾਂਸਫਰ ਕਰ ਦਿੱਤਾ ਗਿਆ ਹੈ। ਹਾਲਾਂਕਿ ਪੰਜਾਬ ਸਰਕਾਰ ਦਾ ਇਹ ਵੱਡਾ ਐਕਸ਼ਨ ਹੈ, ਪਰ ਇੱਥੇ ਜਿਹੜੇ ਲੋਕਾਂ ਦੇ ਕਿਆਸ ਨੇ ਉਹ ਵੀ ਤੁਹਾਨੂੰ ਦੱਸੇ ਨੇ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ? ਤੁਸੀਂ ਇਸ ਫੈਸਲੇ ਦੇ ਬਾਰੇ, ਇਸ ਐਕਸ਼ਨ ਦੇ ਬਾਰੇ ਕੀ ਸੋਚਦੇ ਹੋ? ਕੀ ਰਾਏ ਹੈ ਤੁਹਾਡੀ? ਸਾਡੇ ਨਾਲ ਸਾਂਝੀ ਕਰਨ ਦੇ ਲਈ ਕਮੈਂਟ ਕਰਿਆ ਕਰੋ। ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤੇ ਜਿਹੜਾ ਤੁਸੀਂ ਨੰਬਰ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।